ਆਪ ਨੂੰ ਪਤਾ ਹੈ ਗੁਰੂ ਨਾਨਕ ਸਾਹਿਬ ਲਾਹੌਰ ਗਏ ਆ। ਗੁਰੂ ਨਾਨਕ ਸਾਹਿਬ ਦਾ ਇੱਕ ਸਿੱਖ ਹੋਇਆ ਲਾਹੌਰ ਤੋਂ, ਭਾਈ ਮਨਸੁਖ ਜੀ, ਬੜਾ ਅਮੀਰ ਸੀ ਜੀ ਉਹ। ਕਈਆਂ ਨੇ ਬਾਣੀਆਂ ਸ਼ਬਦ ਵਰਤਿਆ ਹੈ। ਉਹ ਭਾਈ ਮਨਸੁਖ ਇਹ ਕਿਹਾ ਜਾਂਦਾ ਲਬਾਣਾ ਬਰਾਦਰੀ ਵਿੱਚੋਂ ਸੀ। ਯਾਦ ਰੱਖਿਓ, ਉਹਦੇ ਜਹਾਜ਼ ਚੱਲਦੇ ਸਨ। ਭਾਈ ਮਨਸੁਖ ਦੇ ਕੋਈ ਛੋਟਾ ਮੋਟਾ ਬੰਦਾ ਨਹੀਂ, ਤੇ ਆਮ ਇੱਥੇ ਜਹਾਜ਼ ਨਹੀਂ, ਸ੍ਰੀ ਲੰਕਾ ਤੱਕ ਉਹਦੇ ਉਸ ਸਮੁੰਦਰ ਵਿੱਚ ਉਹਦਾ ਉਹਦਾ ਵਪਾਰ ਬਿਜ਼ਨਸ ਹੈ। ਮਹਾਰਾਜ ਲਾਹੌਰ ਗਏ, ਉੱਥੇ ਸਤਿਗੁਰੂ ਦੁਨੀ ਚੰਦ ਦੀ ਡਿਊਟੀ 'ਚ ਬੈਠੇ। ਇਹਨੂੰ ਦੁਨੀ ਚੰਦ ਕਰੋੜੀਆ ਕਹਿੰਦੇ ਸਨ। ਇੱਕ ਥੋੜੀ ਜਿਹੀ ਮੈਂ ਇੱਕ ਬੇਨਤੀ ਕਰਾਂਗਾ, ਇਹਨੂੰ ਕਰੋੜੀਆ ਕੋਈ ਤਾਂ ਸੱਜਣ ਕਹਿੰਦੇ ਆ ਵੀ ਕਰੋੜੀਆ ਦਾ ਅਰਥ ਉਹਦੇ ਕਰੋੜਾਂ ਰੁਪਈਆ ਦਾ ਮਾਲਕ ਸੀ। ਨਹੀਂ, ਥੋੜੀ ਜਿਹੀ ਬੇਨਤੀ ਸੁਣਿਓ, ਅਸਲ 'ਚ ਉਹ ਸੀ ਮਾਲ ਅਫਸਰ, ਹਕੂਮਤ ਦੀ ਨੌਕਰੀ ਕਰਦਾ ਸੀ। ਉਹ ਮਾਲ ਅਫਸਰ ਜਿਹੜਾ ਮਾਮਲਾ ਗਰਾਹ ਕੇ ਲਿਆਉਂਦਾ ਸੀ, ਉਹ ਤਕਰੀਬਨ ਟਕੇ ਹੁੰਦੇ ਸਨ, ਇੱਕ ਕਰੋੜ ਟਕਾ ਉਹ ਇਕੱਠਾ ਕਰਕੇ ਦਿੰਦਾ ਸੀ। ਇਸ ਕਰਕੇ ਉਹਦਾ ਨਾਮ ਦੁਨੀ ਚੰਦ ਕਰੋੜੀਆ ਪਿਆ ਹੋਇਆ ਸੀ। ਹੈ ਅੱਜ ਕੱਲ੍ਹ ਦੇ ਮਾਲ ਅਫਸਰ ਦੀ ਤਰ੍ਹਾਂ ਸੀ ਜੀ ਉਹ। ਹੁਣ ਅਗਲੀ ਗੱਲ, ਉਸ ਵਕਤ ਹਕੂਮਤ ਦਾ ਇੱਕ ਕਾਇਦਾ ਕਾਨੂੰਨ ਸੀ ਕਿ ਜਿਸ ਬੰਦੇ ਦੇ ਘਰ ਵਿੱਚ ਜਿੰਨੇ ਲੱਖ ਰੁਪਈਏ ਹੋਣ, ਉਹਨੂੰ ਓਨੀਆਂ ਧੁਜਾ, ਜਿਹਨੂੰ ਆਪਾਂ ਝੰਡੇ ਕਹਿੰਦੇ ਹਾਂ, ਪਰ ਹੁੰਦੀਆਂ ਲੀਰਾਂ ਟਾਈਪ ਸਨ ਜੀ, ਉਹ ਧੁਜਾ ਆਪਣੇ ਘਰ ਦੇ ਅੱਗੇ ਫੈਲਾਣੀਆਂ ਪੈਂਦੀਆਂ ਸਨ ਦੱਸਣ ਲਈ ਕਿ ਮੈਂ ਤੇ ਇੰਨਾ ਕੁਝ ਮੇਰੇ ਕੋਲ ਹੈ। ਦੁਨੀ ਚੰਦ ਦੇ ਘਰ ਵਿੱਚ ਕਹਿੰਦੇ ਸੱਤ ਝੰਡੇ ਝੂਲਦੇ ਸਨ। ਉਹ ਸੱਤ ਧੁਜਾ ਜਿਹੜੀਆਂ ਸਨ ਉਹ ਹਵਾ ਵਿੱਚ ਉੱਡਦੀਆਂ ਸਨ। ਜਦੋਂ ਮਹਾਰਾਜ ਜੀ ਗਏ ਨਾ ਜੀ, ਦੁਨੀ ਚੰਦ ਕੋਲ ਆਇਆ। ਇਹ ਵੀ ਆਪ ਨੂੰ ਬੇਨਤੀ ਕਰਾਂ, ਪੁਰਾਤਨ ਜਨਮ ਸਾਖੀ ਮੁਤਾਬਕ, ਮੈਂ ਇਹ ਨਹੀਂ ਕਿ ਆਧੁਨਿਕ ਵਿਦਵਾਨ ਹੋ ਸਕਦਾ ਨਾ ਮੰਨਣ, ਜਿਹੜੀਆਂ ਆਸਾ ਕੀ ਵਾਰ ਦੀਆਂ ਪਹਿਲੀਆਂ ਪੰਦਰਾਂ ਪੌੜੀਆਂ ਨੇ ਇਹ ਦੁਨੀ ਚੰਦ ਨੂੰ ਮੁਖਾਤਬ ਕਰਕੇ ਉਚਾਰਨ ਕੀਤੀਆਂ ਨੇ। ਜਿਹੜੀਆਂ ਨੌ ਪੌੜੀਆਂ ਅਗਲੀਆਂ ਨੇ, ਚੌਵੀ ਪੌੜੀਆਂ ਨੇ, ਅਗਲੀਆਂ ਜਿਹੜੀਆਂ ਨੌ ਪੌੜੀਆਂ ਨੇ, ਕਿਹਾ ਜਾਂਦਾ ਇਹ ਬਾਬਾ ਫਰੀਦ ਸਾਹਿਬ ਦੇ ਅਸਥਾਨ ਪਾਕ ਪੱਟਨ ਉਚਾਰਨ ਕੀਤੀਆਂ ਗਈਆਂ ਨੇ, ਜੋ ਜਨਮ ਸਾਖੀ ਸਾਨੂੰ ਦੱਸਦੀ ਹੈ। ਹੁਣ ਉਹ ਪਹਿਲੀਆਂ ਪੰਦਰਾਂ ਪੌੜੀਆਂ ਦੇ ਜੇ ਪਾਠ ਕਰੋ ਤੇ ਉਹਦੇ ਵਿੱਚ ਗੁਰੂ ਸਾਹਿਬ ਵਾਰ-ਵਾਰ ਚੇਤੇ ਵੀ ਕਰਾਉਂਦੇ ਆ, ਇਹ ਚਾਰ ਦਿਨਾਂ ਦੀ ਖੇਡ ਹੈ। ਉਹ ਕਿਉਂ? ਕਿਉਂਕਿ ਦੁਨੀ ਚੰਦ ਜਿਹੜਾ ਹੈ ਉਹਦੇ ਝੰਡੇ ਝੂਲਦੇ ਸਨ, ਉਹਦੇ ਬਾਪ ਦਾ ਸਰਾਧ ਸੀ। ਤੇ ਇਹ ਸਾਖੀ ਸਿਰਫ ਤੇ ਸਿਰਫ ਪੁਰਾਤਨ ਜਨਮ ਸਾਖੀ ਵਿੱਚ ਆਉਂਦੀ, ਹੋਰ ਥਾਂ ਨਹੀਂ ਮਿਲਦੀ। ਉਸ ਵਕਤ ਮਹਾਰਾਜ ਜੀ ਨੂੰ ਨੇ ਕਿਹਾ ਕਿ ਛਕਣ ਵਾਸਤੇ ਹਜ਼ੂਰ ਨੇ ਕਿਹਾ ਕਿਹਦੇ ਲਈ ਕਰਨਾ ਪਿਆ? ਕਹਿੰਦਾ ਆਪਣੇ ਬਾਪ ਲਈ। ਗੁਰਦੇਵ ਕਹਿੰਦੇ ਤੇਰਾ ਬਾਪ ਤਾਂ ਕਈ ਦਿਨਾਂ ਦਾ ਭੁੱਖਾ ਹੈ। ਇੱਥੇ ਆ ਕੇ ਸਾਡੇ ਵਿਦਵਾਨ ਪੁਰਸ਼ ਗੱਲ ਘੁਮਾ ਜਾਂਦੇ ਆ, ਕਿਉਂਕਿ ਆਧੁਨਿਕ ਯੁੱਗ ਹੋਣ ਕਰਕੇ ਡਰ ਲੱਗਦਾ ਵੀ ਉੱਤਰ ਕੀ ਦਿਆਂਗੇ, ਕਿਉਂਕਿ ਗੁਰੂ ਸਾਡੀ ਰੂਹ ਦਾ ਜਾਣੂ ਹੈ। ਮੇਰੀ ਬੇਨਤੀ ਹੈ, ਗੁਰੂ ਸਾਹਿਬ ਨੂੰ ਆਪਣੇ ਵਰਗੀ ਸੋਚ ਮੁਤਾਬਕ ਸਮਝੀਏ ਨਾ ਵੀ ਜੋ ਮੈਨੂੰ ਪਤਾ ਉਹ ਗੁਰੂ ਨੇ ਕਿਹਾ ਵੀ ਤੇਰਾ ਪਿਓ ਤਾਂ ਬਘਿਆੜ ਬਣਿਆ ਬੈਠਾ ਹੈ। ਉਹਨੇ ਕਿਹਾ ਜੀ ਇੰਨਾ ਜਪੀ ਤਪੀ ਪੁੰਨੀ ਬੰਦਾ। ਮਹਾਰਾਜ ਜੀ ਨੇ ਕਿਹਾ ਅੰਤਲੇ ਸਮੇਂ ਸੁਰਤ ਉਹਦੀ ਜੀਭ ਚਸਕੇ ਵੱਲ ਚਲੀ ਗਈ ਸੀ। ਇਹ ਸੱਚ ਹੈ ਗੁਰਬਾਣੀ ਮੁਤਾਬਕ ਜੁਗ ਜੁਗ ਮੇਰ ਸਰੀਰ ਕਾ ਵਾਸਨਾ ਬੱਧਾ ਆਵੈ ਜਾਵੈ। ਭਾਈ ਗੁਰਦਾਸ ਸਾਹਿਬ ਫਿਰ ਫਿਰ ਫੇਰ ਵਟਿਆਈ ਹੈ, ਗਿਆਨੀ ਹੋਏ ਮਰਮ ਕੋ ਪਾਵੈ। ਜਿਹੜਾ ਸ਼ਬਦ ਆਪਾਂ ਪੜ੍ਹਨੇ ਅਰੀ ਬਾਈ ਨਾ ਗੋਬਿੰਦ ਨਾਮ ਮਤ ਬੀਸਰੈ। ਇਹੀ ਕਾਰਨ ਕਿਉਂ ਕਿਹਾ ਜਾਂਦਾ ਹੈ ਅੰਤਲੇ ਸਮੇਂ ਵਾਹਿਗੁਰੂ ਚੇਤੇ ਆ ਜਾਏ। ਇਹੀ ਕਾਰਨ ਕਿ ਭਗਤੀ ਕਰਨ ਵਾਲੇ ਜਿੰਨੇ ਅਸੀਂ ਗੁਰੂ ਸਾਹਿਬ ਦੇ ਵੇਲੇ ਸਰੀਰ ਛੱਡਣ ਵਾਲੇ ਗੁਰਮੁਖ ਦੇਖਿਆ, ਕਿਸੇ ਨੂੰ ਵੀ ਖੰਡਾਇਆ ਨਹੀਂ ਜਾਂਦਾ। ਉਹਦੇ ਕੋਲ ਜਾਂ ਕੀਰਤਨ ਕੀਤਾ ਜਾਂਦਾ ਹੈ ਜਾਂ ਨਾਮ ਜਪਿਆ ਜਾਂਦਾ ਹੈ। ਇਸ ਕਰਕੇ ਕਿ ਅੰਤਲੇ ਸਮੇਂ ਇਹਦੀ ਸੁਰਤ ਪਰਿਵਾਰ ਵਿੱਚ ਖਚਤ ਨਾ ਹੋਵੇ, ਇਹਦੀ ਸੁਰਤ ਸ਼ਬਦ ਵੀ ਜੁੜੀ ਰਹੇ, ਕਿਉਂਕਿ ਸ਼ਬਦ ਵੀ ਜੁੜੀ ਹੋਈ ਸੁਰਤ ਜਦੋਂ ਸਰੀਰ ਛੱਡਦੀ ਹੈ ਤੇ ਉਹ ਮੁਕਤ ਹੀ ਹੁੰਦੀ ਹੈ। ਅੰਤਕਾਲ ਜੋ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਦਤ ਤਰਲੋਚਨ ਤੇ ਨਰ ਮੁਕਤਾ ਪੀਤਾੰਬਰ ਵਾਕੈ ਹਿਰਦੈ ਬਸੈ। ਫਿਰ ਮੇਰੀ ਬੇਨਤੀ ਇਸ ਗੱਲ ਨੂੰ ਬਾਣੀ ਕਹਿ ਰਹੀ ਹੈ, ਸਾਈ ਵਸਤ ਪ੍ਰਾਪਤ ਹੋਈ ਜਿਸ ਸਿਉ ਲਾਇਆ ਹੇਤ, ਜਿਹਦੇ ਨਾਲ ਮੇਰਾ ਅੰਦਰ ਹੇਤ ਸੀ, ਪਿਆਰ ਸੀ। ਉੱਥੇ ਮਹਾਰਾਜ ਜੀ ਨੇ ਜਦੋਂ ਕਿਹਾ, ਪਰ ਅਜੇ ਸਮਝਣਾ ਪਏ। ਅਗਲੀ ਗੱਲ ਸਤਿਗੁਰੂ ਪੁੱਛਦੇ ਆ, ਆ ਆ ਫਰਰੇ ਜੇ ਕਾਦੇ ਉੱਡਦੇ ਪਏ ਆ? ਕਹਿੰਦਾ ਮਹਾਰਾਜ ਮੈਂ ਸੱਤ ਲੱਖ ਦਾ ਮਾਲਕ ਹਾਂ। ਜਦੋਂ ਬੰਦੇ ਨੂੰ ਪੈਸੇ ਦਾ ਗੁਰੂਰ ਹੋਵੇ ਨਾ, ਵਾਹਿਗੁਰੂ ਜੀ ਬਖਸ਼ ਦਿਆ ਜੇ, ਅੱਖਾਂ ਤੋਂ ਅੰਨਾ ਹੁੰਦਾ ਤੇ ਕੰਨਾਂ ਤੋਂ ਬੋਲਾ ਹੁੰਦਾ ਹੈ, ਨਾ ਉਹ ਛੇਤੀ ਕੁਝ ਵੇਖ ਸਕਦਾ ਨਾ ਸੁਣ ਸਕਦਾ। ਇਹਨੂੰ ਗੁਰੂ ਜੀ ਨੇ ਕਿਹਾ ਮਾਇਆ ਧਾਰੀ ਅਤ ਅੰਨਾ ਬੋਲਾ, ਗੁਰ ਸ਼ਬਦ ਨਾ ਸੁਣੀ ਬਹੁ ਰੋਲ ਕਚੋਲਾ। ਉਹ ਸਿਰਫ ਸੁਣਾਣੀ ਜਾਣਦਾ, ਸੁਣਨੀ ਨਹੀਂ ਜਾਣਦਾ, ਕਿਉਂਕਿ ਉਹਦੇ ਅੰਦਰ ਦੀ ਹਉਮੈ ਇੰਨੀ ਕੁ ਵੱਧ ਚੁੱਕੀ ਹੈ, ਉਹ ਕਿਸੇ ਦੀ ਗੱਲ ਨੂੰ ਬਰਦਾਸ਼ਤ ਹੀ ਨਹੀਂ ਕਰਦਾ। ਜਿੰਨਾ ਵੱਡਾ ਬੰਦਾ ਬਾਹਰੋਂ ਹੁੰਦਾ ਉਨੀ ਹਉਮੈ ਵੱਡੀ ਹੋ ਜਾਂਦੀ। ਹਜ਼ੂਰ ਨੂੰ ਕਹਿੰਦਾ ਜੀ ਇੰਨੇ ਲੱਖ ਦਾ ਮੈਂ ਮਾਲਕ, ਮੇਰੀ ਸਰਕਾਰੀ ਦਰਬਾਰੇ ਬੜੀ ਚੱਲਦੀ, ਆਪ ਸਭ ਨੂੰ ਪਤਾ। ਉੱਥੇ ਗੁਰਦੇਵ ਨੇ ਇੱਕੋ ਸੂਈ ਦੇ ਕੇ ਕਿਹਾ ਸੀ ਤੇਰੀ ਬੜੀ ਚੱਲਦੀ ਹੈ, ਆ ਸੂਈ ਲੈ ਲੈ, ਸਾਡੀ ਅਮਾਨਤ ਸਾਂਭ ਲਈ, ਰੱਬ ਦੀ ਦਰਗਾਹ 'ਚ ਤੇਰੇ ਤੋਂ ਅਸੀਂ ਜਾ ਕੇ ਲਾਂਗੇ। ਮੈਂ ਫਿਰ ਬੇਨਤੀ ਕਰਨ ਲੱਗਾ ਕਿ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਉਹ ਲੈ ਗਿਆ ਸੂਈ, ਪਰ ਉਹਦੀ ਤਰੀਮਤ ਉਹਦੇ ਘਰੋਂ ਬੀਬੀ ਬਹੁਤ ਸਿਆਣੀ ਸੀ। ਉਹਨੇ ਜਦੋਂ ਕਿਹਾ ਸੂਈ ਰੱਖ ਲੈ, ਇਹ ਸੰਤ ਨੇ ਦਿੱਤੀ, ਅਸੀਂ ਅਗਲੇ ਜਹਾਨ ਜਾ ਕੇ ਦੇਣੀ ਏ। ਤੇ ਉਹ ਕਹਿਣ ਲੱਗੀ ਰੱਬ ਦਾ ਵਾਸਤਾ ਜੇ, ਕਿਸ ਭੁਲੇਖੇ 'ਚ ਪੈ ਗਏ, ਜੇ ਕੋਈ ਸੰਤ ਕੋਈ ਰੱਬ ਦਾ ਪਿਆਰਾ ਮਿਲਦਾ ਨਾ ਮਾਇਆ ਦਾ ਪ੍ਰਗਟਾਵਾ ਕਰੋ, ਅੱਗੇ ਸਰੀਰ ਨਹੀਂ ਜਾਣਾ, ਸੂਈ ਦਾ ਵਾਅਦਾ ਕਿੱਥੇ ਕਰਕੇ ਆਇਓ?
ਕਿਹੜਾ ਸੂਈ ਲੈ ਕੇ ਜਾਏਗਾ? ਉਹ ਦੂਜੇ ਦਿਨ ਵਾਪਸ ਆ ਗਿਆ। ਹਜ਼ੂਰ ਸੱਚੇ ਪਾਤਸ਼ਾਹ ਜੀ ਨੂੰ ਸੂਈ ਦੇ ਕੇ ਕਹਿੰਦਾ, ਨਹੀਂ ਮਹਾਰਾਜ, ਅੱਗੇ ਸੂਈ ਨਹੀਂ ਜਾਣੀ। ਸਤਿਗੁਰੂ ਕਹਿੰਦੇ, ਤੇਰੀ ਤਾਂ ਚੱਲਦੀ ਬਹੁਤ ਹੈ, ਤੇਰੇ ਝੰਡੇ ਝੂਲਦੇ ਨੇ, ਤੂੰ ਕਰੋੜੀਆ ਹੈ। ਕਹਿਣ ਲੱਗਾ, ਮਹਾਰਾਜ ਸੂਈ ਤਾਂ ਕੀ, ਉੱਥੇ ਤਨ ਵੀ ਨਹੀਂ ਜਾਣਾ। ਹਜ਼ੂਰ ਨੇ ਫਿਰ ਕਿਹਾ, ਕਹਿਣ ਲੱਗੇ, ਜੇ ਤਨ ਨਹੀਂ ਜਾਣਾ, ਆ ਸੱਤ ਝੰਡੇ ਜਿਹੜੇ ਲੋਕਾਂ ਨੂੰ ਦਿਖਾਣਾ ਪਿਆ, ਟਕਾ ਇਹਦੇ ਚੋਂ ਇੱਕ ਵੀ ਨਹੀਂ ਜਾਣਾ। ਬਸ ਇੰਨੀ ਕੁ ਗੱਲ ਕਹਿਣ ਦੀ ਦੇਰ ਸੀ, ਟਿਕ ਗਿਆ। ਜ਼ਿੰਦਗੀ ਪਲਟਣ ਲਈ ਚੋਖੇ ਬਖਿਆਨਾਂ ਦੀ ਲੋੜ ਨਹੀਂ ਹੁੰਦੀ। ਕਮਾਈ ਵਾਲਾ ਜਦੋਂ ਇੱਕ ਸ਼ਬਦ ਕਹਿੰਦਾ, ਬੰਦਾ ਪਲਟ ਜਾਂਦਾ ਹੈ। ਇੱਕੋ ਦਮ ਸੱਚੀ ਮੁੱਚੀ ਜੀ ਉੱਥੇ ਟਿਕ ਗਿਆ। ਮਹਾਰਾਜ ਜੀ ਨੇ ਫਿਰ ਉੱਥੇ ਬਚਨ ਉਚਾਰਨ ਕੀਤੇ। ਮੈਨੂੰ ਇੰਜ ਲੱਗਦਾ ਜਿਵੇਂ ਆਹ ਸ਼ਬਦ ਨੇ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ, ਹੁਕਮ ਕੀਏ ਮਨ ਭਾਵਦੇ, ਰਾਹ ਭੀੜੈ ਅੱਗੇ ਜਾਵਣਾ, ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਵਣਾ, ਕਰ ਅਵਗਣ ਪਛੋਤਾਵਣਾ। ਇੰਜ ਪ੍ਰਤੀਤ ਹੁੰਦਾ ਉਹਨੂੰ ਇਹ ਸਮਝਾਇਆ ਹੋਣਾ ਕਿ ਆਪੀ ਨੇ ਭੋਗ ਭੋਗ ਕੇ ਕੋਈ ਭਸਮੜ ਭੌਰ ਸਧਾਇਆ, ਵੱਡਾ ਹੋਵਾ ਦੁਨੀਦਾਰ ਗਲ ਸੰਗਲ ਕੱਤ ਚਲਾਇਆ, ਅੱਗੇ ਕਰਨੀ ਕੀਰਤ ਵਾਚੀਐ ਬਹਿ ਲੇਖਾ ਕਰ ਸਮਝਾਇਆ, ਥਾਉ ਨਾ ਹੋਵੀ ਪੌਂਦਈ ਹੁਣ ਸੁਣੀਐ ਕਿਆ ਰਵਾਇਆ, ਮਨ ਅੰਧੇ ਜਨਮ ਗਵਾਇਆ। ਮੈਂ ਆਪ ਨੂੰ ਬੇਨਤੀ ਕਰਾਂ, ਇੱਕ ਸ਼ਬਦ ਕਿਹਾ। ਪ੍ਰਿੰਸੀਪਲ ਸਤਬੀਰ ਸਿੰਘ ਗੱਲ ਕਹਿੰਦੇ ਹੁੰਦੇ ਸਨ, ਸਾਖੀਕਾਰ ਇੱਥੇ ਸਾਖੀ ਮੁਕਾ ਦਿੰਦਾ, ਸੂਈ ਦਿੱਤੀ, ਉਹ ਗੁਰੂ ਗੁਰੂ ਜਪਣ ਲੱਗਾ। ਕਰਤਾਰਪੁਰ ਦੀ ਧਰਮਸ਼ਾਲਾ ਤੱਕ ਦੁਨੀ ਚੰਦ ਨੇ ਸੇਵਾ ਕੀਤੀ ਜੀ। ਪਰ ਉਹ ਕਹਿੰਦੇ ਹੁੰਦੇ ਸਨ, ਸੂਈ ਦੋ ਹੀ ਕੰਮ ਕਰਦੀ ਏ, ਇੱਕ ਪਾਸਾ ਇਹਦਾ ਤਿੱਖਾ ਹੁੰਦਾ ਹੈ, ਕਿਸੇ ਨੂੰ ਚੁੱਭ ਜਾਏ ਤੇ ਸੁੱਤੇ ਨੂੰ ਵੀ ਜਗਾ ਦਿੰਦੀ ਹੈ। ਦੂਜੀ ਗੱਲ, ਸੂਈ ਦੇ ਦੂਜੇ ਪਾਸੇ ਸੁਰਾਖ ਹੁੰਦਾ, ਉਹ ਜਿੱਥੇ ਧਾਗਾ ਪਰੋਇਆ ਜਾਂਦਾ ਹੈ। ਕਹਿੰਦਾ ਲੋਕੋ, ਇਹ ਸੂਈ ਨਹੀਂ ਸੀ ਕੇਵਲ, ਸੱਚੀ ਮੁੱਚੀ ਗੁਰਮੁਖੋ ਸੂਈ ਤਾਂ ਸ਼ਬਦ ਵੀ ਹੈ। ਸੋਨੇ ਕੀ ਸੂਈ, ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ। ਸੋਨੇ ਦੀ ਸੂਈ, ਬੜੇ ਗਹਿਰੇ ਅਰਥ ਨੇ ਭਗਤ ਨਾਮਦੇਵ ਜੀ ਦੇ। ਠੀਕ ਅਸੀਂ ਬਾਹਰਮੁਖੀ ਅਰਥ ਕਰ ਲਾਂਗੇ। ਉਹ ਤਾਂ ਉਸ ਭਾਂਡੇ ਨੂੰ ਵੀ ਸੋਨੇ ਦਾ ਕਹਿੰਦੇ ਨੇ ਜਿਸ ਦੁੱਧ ਪਿਆ। ਸੋਇਨ ਕਟੋਰੀ ਅੰਮ੍ਰਿਤ ਭਰੀ ਲੈ ਨਾਮੈ, ਨਾਮਦੇਵ ਨੇ ਲਈ, ਪਰਮਾਤਮਾ ਦੇ ਸਾਹਮਣੇ ਉਹਨੇ ਆ ਕੇ ਰੱਖ ਦਿੱਤੀ। ਆ ਸੋਨੇ ਕੀ ਸੂਈ ਰੂਪੇ ਕਾ ਧਾਗਾ, ਰੂਪੇ ਦਾ ਅਰਥ ਚਾਂਦੀ, ਸੋਨੇ ਦੀ ਸੂਈ ਹੈ, ਰੂਪੇ ਦਾ ਧਾਗਾ ਹੈ, ਚਾਂਦੀ ਦਾ ਧਾਗਾ ਹੈ। ਗੁਰਮੁਖੋ ਸ਼ਬਦ ਦੀ ਸੂਈ ਹੈ, ਸੁਰਤ ਦਾ ਧਾਗਾ ਹੈ, ਤੇ ਜਿਹੜਾ ਧਾਗਾ ਸੂਈ ਦੇ ਪਿੱਛੇ ਤੁਰੇਗਾ ਉਹ ਸੱਚੀ ਮੁੱਚੀ ਸੀ ਰਹੇਗਾ। ਜਿਹੜੀ ਸੁਰਤ ਗੁਰੂ ਦੇ ਸ਼ਬਦ ਪਿੱਛੇ ਤੁਰੇਗੀ, ਇੱਕ ਦਿਨ ਰੱਬ ਦੇ ਵਿੱਚ ਸਿੱਤੀ ਜਾਏਗੀ।
ਪਰੋਤੀ ਜਾਏਗੀ। ਮੇਰੀ ਬੇਨਤੀ ਹੈ, ਸੂਈ ਦੋ ਕੰਮ ਕਰਦੀ ਏ, ਇੱਕ ਸੁਚੇਤ ਕਰਦੀ ਏ, ਦੂਜਾ ਸੀ ਦਿੰਦੀ ਏ। ਗੁਰੂ ਨੇ ਸੂਈ ਕਾਹਦੀ ਦਿੱਤੀ ਜੀ? ਅੰਦਰੋਂ ਸੁੱਤੇ ਨੂੰ ਇੱਕ ਸ਼ਬਦ ਦੀ ਨੋਕ ਨਾਲ, ਤਿੱਖੀ ਨੋਕ ਨਾਲ ਜਗਾ ਦਿੱਤਾ। ਇਕੱਲਾ ਜਗਾਇਆ ਨਹੀਂ, ਕਿਰਪਾ ਕਰਕੇ ਉਹਦੀ ਸੁਰਤ ਨੂੰ ਸ਼ਬਦ ਵਿੱਚ ਪਰੋ ਕੇ ਰੱਬ ਦੇ ਨਾਲ ਸੀ ਦਿੱਤਾ। ਮੈਂ ਫਿਰ ਬੇਨਤੀ ਕਰਾਂ, ਇਹ ਆ ਸੀਤਾ ਨਹੀਂ। ਉੱਥੇ ਮਹਾਰਾਜ ਜੀ ਨੇ ਬਾਣੀ 'ਚ ਵੀ ਕਿਹਾ, ਸੱਚ ਪੁਰਾਣਾ ਹੋਵੇ ਨਹੀਂ, ਸੀਤਾ ਕਦੇ ਨਾ ਪਾਟੇ।